ਹਰ ਸਾਲ ਦੀ ਤਰ੍ਹਾਂ ਪਿੰਡ ਨਸਰਾਲੀ ਦੇ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਵਡਮੁੱਲੇ ਸਹਿਯੋਗ ਸਦਕਾ ਸ਼ਹੀਦੀ ਜੋੜ ਮੇਲੇ ਦੀਆਂ ਆਉਣ ਤੇ ਜਾਣ ਵਾਲੀਆਂ ਸੰਗਤਾਂ ਲਈ ਖੰਨਾ ਤੋਂ ਮਲੇਰਕੋਟਲਾ ਰੋਡ ਨਸਰਾਲੀ ਬੱਸ ਅੱਡੇ ਤੇ ਲਗਾਇਆ ਚਾਹ ਬ੍ਰੈਡ ਪਕੌੜਿਆਂ ਦਾ 2 ਦਿਨਾਂ ਲਈ ਵਿਸ਼ਾਲ ਲੰਗਰ। ਇਸ ਮੌਕੇ ਤੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਨੰਬਰਦਾਰ ਹਾਕਮ ਸਿੰਘ ਨਸਰਾਲੀ ਅਤੇ ਸ਼ਹੀਦ ਬਾਬਾ ਹਰੀ ਸਿੰਘ ਜੀ ਭੰਗੀ ਮਿਸਲ ਪ੍ਰਬੰਧਕ ਕਮੇਟੀ ਨੇ ਸਾਂਝੇ ਬਿਆਨ ਵਿੱਚ ਦੱਸਿਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲੜੀਆਂ ਵੀ ਚਲਾਈਆਂ ਗਈਆਂ ਅਤੇ ਲੰਗਰ ਵੀ ਅਟੁੱਟ ਵਰਤਾਇਆ ਗਿਆ। ਸੰਗਤਾਂ ਨੂੰ ਗੁਰੂਆਂ ਦੀ ਬਾਣੀ ਦੇ ਸੱਚੇ ਮਾਰਗਦਰਸ਼ਨ ਤੇ ਚੱਲਣ ਅਤੇ ਬਾਣੀ ਦੇ ਬਾਣੇ ਨਾਲ ਜੁੜਨ ਦਾ ਸੁਨੇਹਾ ਦਿੱਤਾ। PT News Punjab ਦੇ ਨਾਲ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਮੇਰੇ ਵਧੀਆ ਨੇ ਸਾਰੇ ਮੁੰਡੇ, ਅੱਜ ਕੱਲ੍ਹ ਜਿਹੜੇ ਵੀ ਹੈਗੇ ਨੇ ਵਧੀਆ ਸੇਵਾ ਨਿਭਾਉਂਦੇ ਨੇ, ਜਿੰਨੇ ਵੀ ਹੈਗੇ ਨੇ ਸਾਰੇ ਸਾਥੀ ਵੀਰ ਪਿੰਡ ਦੇ ਜਿੰਨੇ ਵੀ ਹੈਗੇ ਨੇ ਮੁੰਡੇ, ਸਾਰੇ ਵਧੀਆ ਕਰ ਰਹੇ ਨੇ, ਸਹਿਯੋਗ ਨਾਲ ਉਹਨਾਂ ਦਾ ਜਿੰਨਾ ਵੀ ਹੁੰਦਾ ਜੀ ਵਧੀਆ ਹੋ ਜਾਂਦਾ ਸਾਰਾ ਪ੍ਰੋਗਰਾਮ।
ਹਾਂਜੀ, ਤੇ ਕੀ ਕਹਿਣਾ ਚਾਹੋਗੇ ਜੋ ਲੰਗਰ ਲਗਾਇਆ ਗਿਆ ਜੀਟੀ ਰੋਡ ਤੇ?
ਸਾਡੇ ਨਗਰ ਦੇ ਵਿੱਚ ਸ਼ਹੀਦ ਬਾਬਾ ਹਰੀ ਸਿੰਘ ਜੀ ਮਿਸਲ ਭੰਗੀ ਦੇ ਯਾਦ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਪਹਿਲਾਂ ਲੜੀਆਂ ਦਾ ਚਲਾਈਆਂ ਨੇ, ਜਿਨ੍ਹਾਂ ਦੇ ਸੰਬੰਧ ਦੇ ਵਿੱਚ ਅਸੀਂ 2 ਦਿਨ 27 ਅਤੇ 28 ਤਰੀਕ ਨੂੰ ਜਿਹੜੀ ਸੰਗਤ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਹੋਰ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਵਾਪਸੀ ਟਾਈਮ ਦੇ ਵਿੱਚ 27 28 ਤਰੀਕ ਨੂੰ ਅਸੀਂ ਬਹੁਤ ਸਾਲਾਂ ਤੋਂ ਇੱਥੇ ਲੰਗਰ ਲਾਉਂਦੇ ਰਹੇ ਹਾਂ, ਜਿਨ੍ਹਾਂ ਦੇ ਵਿੱਚ ਚਾਹ, ਬ੍ਰੈਡ ਅਤੇ ਪਕੌੜਿਆਂ ਦੇ ਲੰਗਰ ਚਲਾਏ ਜਾਂਦੇ ਨੇ। ਸਾਰੇ ਹੀ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਅਤੇ NRI ਵੀਰਾਂ ਦੇ ਨਗਰ ਨਾਲ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਲੰਗਰ ਚਲਾਉਂਦੇ ਹੁੰਦੇ ਹਾਂ।
ਇਹ ਕਿਹੜੇ ਪਿੰਡ ਤੋਂ ਲੰਗਰ ਲਗਾਇਆ ਗਿਆ ਜੀ ਇਹ?
ਅਸੀਂ ਨਗਰ ਨਸਰਾਲੀ ਤੋਂ ਸਾਰੇ NRI ਵੀਰ ਨਸਰਾਲੀ ਨਗਰ ਗੁਰਦੁਆਰਾ ਕਮੇਟੀਆਂ ਦੇ ਸਹਿਯੋਗ ਦੇ ਨਾਲ ਇੱਥੇ ਨਸਰਾਲੀ ਦੀ ਸੰਗਤ ਦੇ ਨਾਲ ਲੰਗਰ ਲਗਾਇਆ ਜਾਂਦਾ ਹੈ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਦੇ ਲਈ, ਤੁਹਾਡਾ ਕੀ ਸੰਦੇਸ਼ ਹੈ?
ਅਸੀਂ ਨੌਜਵਾਨਾਂ ਨੂੰ ਕਹਿੰਦੇ ਹਾਂ ਵੀ ਬਾਣੀ ਅਤੇ ਬਾਣੇ ਦੇ ਨਾਲ ਜੁੜੋ, ਆਪਣੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਚਾਰੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਜਿਹੜੀ ਸ਼ਹੀਦੀ ਹੈ ਉਹਨੂੰ ਆਪਾਂ ਯਾਦ ਰੱਖ ਕੇ ਅਸੀਂ ਸ਼ਬਦ ਗੁਰੂ ਦੇ ਨਾਲ ਜੁੜਿਆ ਜਾਵੇ।
ਤੇ ਇਹ ਸਨ ਪਿੰਡ ਨਸਰਾਲੀ ਤੋਂ ਨੰਬਰਦਾਰ ਹਾਕਮ ਸਿੰਘ ਜੀ ਤੇ ਉਹਨਾਂ ਨੇ ਨਾਲ ਗੱਲਬਾਤ ਕੀਤੀ ਗਈ ਆ।
ਆ ਜਾ।
ਐਸ਼ਮੀਤ ਕੌਰ, ਕੀ ਕੀ ਕਹਿਣਾ ਚਾਹੋਗੇ ਸ਼ਹੀਦੀ ਸਭਾ ਦੇ ਸੰਬੰਧ ਵਿੱਚ?
ਮੈਂ ਕਹਿਣਾ ਚਾਹੂੰਗੀ ਕਿ ਅੱਜ ਕੱਲ੍ਹ ਦੇ ਲੋਕ ਸ਼ਹੀਦਾਂ ਦੇ ਦਿਨ ਗਾਣੇ ਸੁਣਦੇ ਨੇ ਤੇ ਆਪਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਬਾਣੀ ਨਾਲ ਜੁੜਨਾ ਚਾਹੀਦਾ ਵਾ, ਜਿਵੇਂ ਕਿ ਸਾਨੂੰ ਸਾਡੇ ਸਕੂਲ ਵਿੱਚ ਵੀ ਸਿਖਾਇਆ ਜਾਂਦਾ ਹੈ। ਤੇ ਮੈਂ ਤੁਹਾਨੂੰ ਸਭ ਨੂੰ ਵੀ ਕਹਿਣਾ ਚਾਹੂੰਗੀ ਕਿ ਮੇਰੇ ਵਰਗੇ ਮੇਰੇ ਭੈਣ ਭਰਾਵਾਂ ਨੂੰ ਵੀ ਤੁਸੀਂ ਬਾਣੀ ਦੇ ਨਾਲ ਜੋੜੋ, ਨਾ ਕਿ ਇਸ ਸਮੇਂ ਨੱਚਣ ਜਾਂ ਗੀਤ ਗਾਉਣ ਦੇ ਲਈ ਪ੍ਰਭਾਵਿਤ ਕਰੋ।